ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਕਿਸਤਾਨ ਨੇ ਪੰਜਾਬ ਦੇ ਵਿੱਚ ਮਿਜ਼ਾਈਲਾਂ ਸੁੱਟੀਆਂ। ਜੀ ਹਾਂ, ਦੋ ਥਾਵਾਂ ਤੋਂ ਮਿਜ਼ਾਈਲਾਂ ਦੇ ਟੁਕੜੇ ਬਰਾਮਦ ਹੋਏ। ਅੰਮ੍ਰਿਤਸਰ ਅਤੇ ਦਸੂਹਾ ਦੇ ਵਿੱਚ ਮਿਜ਼ਾਈਲਾਂ ਸੁੱਟੀਆਂ ਗਈਆਂ। ਪਾਕਿਸਤਾਨ ਦੇ ਵੱਲੋਂ ਚਾਈਨੀਜ਼ ਮਿਜ਼ਾਈਲਾਂ ਵਰਤੀਆਂ ਗਈਆਂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਡੇਗਿਆ ਗਿਆ। ਤਾਂ ਭਾਰਤ ਨੇ ਨਾਕਾਮ ਕੀਤਾ ਇਹ ਪਾਕਿਸਤਾਨ ਦਾ ਮਿਜ਼ਾਈਲ ਹਮਲਾ। ਤਾਂ ਦੱਸ ਦਈਏ ਕਿ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਇਆ ਏਅਰ ਡਿਫੈਂਸ ਸਿਸਟਮ, ਜਿਨ੍ਹਾਂ ਨੇ ਹਵਾ ਦੇ ਵਿੱਚ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਦੀ ਸਥਿਤੀ ਜਿਹੜੀ ਕਿ ਬਣੀ ਹੋਈ ਹੈ। ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਵਿੱਚ ਜ਼ੋਰਦਾਰ ਧਮਾਕਿਆਂ ਦੀ ਆਵਾਜ਼ ਸੁਣਨ ਨੂੰ ਮਿਲੀ। ਇਸ ਮਗਰੋਂ ਦੂਜੀ ਵਾਰ ਬਲੈਕ ਆਊਟ ਵੀ ਕੀਤਾ ਗਿਆ। ਤਾਂ ਅੱਜ ਸਵੇਰੇ ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਦੇ ਖੇਤਾਂ ਦੇ ਵਿੱਚ ਉਹ ਮਿਜ਼ਾਈਲ ਨੁਮਾ ਚੀਜ਼ ਮਿਲੀ, ਤਾਂ ਤੁਰੰਤ ਜਿਹੜੇ ਕਿ ਅਧਿਕਾਰੀ ਚੌਕਸ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ। ਇਸ ਦੇ ਨਾਲ ਹੀ ਕੁਝ ਹੋਰ ਸੜੇ ਹੋਏ ਪੁਰਜੇ ਵੀ ਬਰਾਮਦ ਹੋਏ। ਤਾਂ ਸਥਾਨਕ ਲੋਕਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਜਿਹੜੇ ਕਿ ਧਮਾਕੇ ਕੀਤੇ ਜਾ ਰਹੇ ਨੇ। ਤਾਂ ਦਸੂਹਾ ਦੇ ਵਿੱਚ ਵੀ ਮਿਜ਼ਾਈਲਾਂ ਸੁੱਟੀਆਂ ਗਈਆਂ। ਦਸੂਹਾ ਤੇ ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਦੇ ਵਿੱਚ ਪਾਕਿਸਤਾਨੀ ਮਿਜ਼ਾਈਲਾਂ ਦੇ ਟੁਕੜੇ ਬਰਾਮਦ ਹੋਏ ਹਨ। ਤਾਂ ਐਕਟਿਵ ਮੋਡ ਦੇ ਵਿੱਚ ਏਅਰ ਡਿਫੈਂਸ ਸਿਸਟਮ ਹੈ, ਜਿਨ੍ਹਾਂ ਨੇ ਹਵਾ ਦੇ ਵਿੱਚ ਹੀ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ।